ਕਿ ਉਹਨਾਂ ਦੇ ਬਿਆਨ ਵੀ ਸਾਹਮਣੇ ਆ ਰਹੇ, ਖਾਸ ਕਰ ਕਾਂਗਰਸ ਵਾਲੇ ਦੀ ਗੱਲ ਕਰੀਏ, ਉਹ ਇਹ ਬਿੱਲ ਪਾਸ ਨਹੀਂ ਹੋਣ ਦੇਣਾ ਚਾਹੁੰਦੇ। ਕੀ ਚੱਕਰ ਹੈ, ਬਿੱਲ ਕਿਉਂ ਨਹੀਂ ਪਾਸ ਹੋ ਰਹੇ? ਆਖਰ ਲੋਕ ਇਹ ਸੈਸ਼ਨ ਹੁਣ ਘਰਾਂ ਦੇ ਵਿੱਚ ਬਹੁਤ ਦਿਲਚਸਪੀਆਂ ਨਾਲ ਦੇਖ ਰਹੇ ਨੇ, ਕਿਉਂਕਿ ਸਰਕਾਰ ਦੇ ਨਾਲ ਹਰੇਕ ਪਰਿਵਾਰ ਦੇ ਨਾਲ ਜੁੜੇ ਹੋਏ ਮੁੱਦੇ ਨੇ, ਬੇਅਦਬੀਆਂ ਦੇ ਕਹਿ ਲਓ ਚਾਹੇ ਨਸ਼ੇ ਦੇ ਕਹਿ ਲਓ, ਹਰੇਕ ਘਰ ਨਾਲ ਲੋਕ ਬਹੁਤ ਇੰਟਰਸਟ ਨਾਲ ਦੇਖ ਰਹੇ ਨੇ। ਪਰ ਲੋਕਾਂ ਵੱਲੋਂ ਵੀ ਕਾਫੀ ਸਾਨੂੰ ਕਮੈਂਟਸ ਆਉਂਦੇ ਨੇ ਕਿ ਜਿਹੜੇ ਵਿਰੋਧੀ ਨੇ ਜਾਂ ਸਰਕਾਰਾਂ ਦੇ ਪੱਖ ਨੇ, ਉਹਨਾਂ ਦੇ ਕਰਕੇ ਸਾਡਾ ਸਮੇਂ ਖਰਾਬ ਹੋ ਰਿਹਾ, ਸੈਸ਼ਨ ਦਾ ਸਮੇਂ ਖਰਾਬ ਹੋ ਰਿਹਾ, ਪੈਸਾ ਖਰਾਬ ਹੋ ਰਿਹਾ, ਆਮ ਲੋਕਾਂ ਦੇ ਪੈਸਾ ਖਰਾਬ ਹੋ ਰਿਹਾ। ਸਰਕਾਰ ਦਾ ਜਿਹੜਾ ਪੈਸਾ ਉਹ ਆਮ ਲੋਕਾਂ ਦੇ ਇਕੱਠਾ ਹੁੰਦਾ ਟੈਕਸਾਂ ਨਾਲ। ਤਾਂ ਇਸ ਪੂਰੇ ਵਿਸ਼ੇ ਤੇ ਗੱਲਬਾਤ ਕਰਨੀ ਚੱਲਦੇ ਹਾਂ ਸਿੱਧਾ ਸਾਡੇ ਸਹਿਯੋਗੀ ਰਜਿੰਦਰ ਸਿੰਘ ਜੀ ਕੋਲ ਮਾਨਸਾ, ਉਹਨਾਂ ਤੋਂ ਲੈਂਦੇ ਹਾਂ ਪੂਰੀ ਅਪਡੇਟ ਵੀ ਕੀ ਅੱਜ ਇਹ ਬਿੱਲ ਪਾਸ ਹੋਏਗਾ ਕਿ ਨਹੀਂ, ਕਿ ਇੱਕ ਡਰਾਮਾ ਹੀ ਹੋਏਗਾ ਜਿਵੇਂ ਅੱਗੇ ਹੁੰਦਾ ਆਇਆ ਹੈ। ਤਾਂ ਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਬਹੁਤ ਬਹੁਤ ਸਰ।
ਧੰਨਵਾਦ ਜੀ, ਧੰਨਵਾਦ।
ਰਜਿੰਦਰ ਸਿੰਘ ਜੀ, ਲੋਕਾਂ ਵੱਲੋਂ ਬੜੇ ਸਵਾਲ ਉਠਾਏ ਜਾ ਰਹੇ ਨੇ ਕਿ ਰੋਜ਼ ਅਸੀਂ ਸੈਸ਼ਨ ਦੇਖਣ ਲਈ ਬਹਿੰਦੇ ਹਾਂ, ਸਾਨੂੰ ਇੱਕ ਅਪਡੇਟ ਦੀ ਆਸ ਹੁੰਦੀ ਹੈ ਦੁਪਹਿਰੇ ਸ਼ਾਮ ਮਿਲੇਗੀ, ਪਰ ਸਾਨੂੰ ਅਪਡੇਟ ਰੋਜ਼ ਮਿਲਦੀ ਨਹੀਂ, ਰੋਜ਼ ਬਹਿਸਬਾਜ਼ੀ ਹੁੰਦੀ ਹੈ ਤੇ ਸੈਸ਼ਨ ਨੂੰ ਮੁਲਤਵੀ ਕੀਤਾ ਜਾਂਦਾ ਹੈ। ਤੇ ਦੇਖੋ, ਜਿਹੜੇ ਅੱਜ ਦੋ ਮੁੱਦੇ ਨੇ, ਚਾਹੇ ਨਸ਼ੇ ਦਾ ਕਹਿ ਲਈਏ ਚਾਹੇ ਬੇਅਦਬੀ ਦਾ ਬਿੱਲ, ਇਹ ਦੋਨੋਂ ਹਰੇਕ ਪੰਜਾਬ ਦੇ ਹਰੇਕ ਪਰਿਵਾਰ ਨਾਲ ਜੁੜਿਆ ਹੋਇਆ ਮੁੱਦਾ ਹੈ, ਹਰੇਕ ਘਰ ਨਾਲ ਜੁੜਿਆ ਹੋਇਆ ਮੁੱਦਾ ਹੈ। ਤੇ ਹਾਲਾਂਕਿ ਸਰਕਾਰਾਂ ਵਧੀਆ ਕੰਮ ਕਰ ਰਹੀਆਂ ਨੇ ਨਸ਼ਿਆਂ ਵੱਲ, ਪਰ ਬੇਅਦਬੀਆਂ ਵੱਲ ਦੇਖਿਆ ਜੇ ਕੋਈ ਇੰਨਾ ਕੰਮ ਨਹੀਂ ਹੋ ਸਕਿਆ। ਸਰਕਾਰਾਂ ਵੀ ਆਪਣੀ ਕਮੀਆਂ ਮੰਨਦੀਆਂ ਨੇ, ਪਰ ਅੱਜ ਕੀ ਇਹ ਬਿੱਲ ਪਾਸ ਹੋਣਗੇ? ਬਿੱਲ ਪਾਸ ਹੋਣ ਨਾਲ ਇਹ ਹੈ ਵੀ ਲੋਕਾਂ ਦੀ ਥੋੜ੍ਹੀ ਸਖਤੀ ਵਧੇਗੀ।
ਹਾਂਜੀ, ਦੇਖੋ, ਜਿਹੜਾ ਅੱਜ ਇਹ ਬਿੱਲ ਪੇਸ਼ ਕੀਤਾ ਗਿਆ ਵਿਧਾਨ ਸਭਾ ਦੇ ਵਿੱਚ, ਇਹਦੇ ਤੇ ਜਿਹੜੀ ਚਰਚਾ ਹੈ ਉਹ ਚੱਲ ਰਹੀ ਹੈ।
ਜੀ
ਲੋਕ ਮਤਲਬ ਇਸ ਗੱਲ ਤੋਂ ਪੂਰਾ ਸੰਤੁਸ਼ਟ ਨੇ ਵੀ ਅੱਜ ਜਿਹੜਾ ਫੈਸਲਾ ਹੋਊਗਾ ਤਾਂ ਇਹ ਸਰਬਸੰਮਤੀ ਨਾਲ ਹੀ ਹੋਣਾ ਤਾਂ ਚਾਹੀਦਾ ਸੀਗਾ, ਬਹਿਸਬਾਜ਼ੀ ਤੋਂ ਬਿਨਾਂ।
ਜੀ
ਗੱਲ ਕਰ ਵੀ ਥੋੜਾ ਜਿਹਾ ਕਈ ਵਾਰੀ ਬਹਿਸ ਕਰਾ ਕੇ ਉਹਦੇ ਉਸਾਰੂ ਬਹਿਸ ਹੁੰਦੀ ਹੈ ਨਾ ਜਦੋਂ, ਤਾਂ ਜੇ ਕੋਈ ਕਿਸੇ ਕਾਨੂੰਨ ਦੇ ਵਿੱਚ ਕੋਈ ਕਮੀ ਹੁੰਦੀ ਹੈ ਤਾਂ ਉਹ ਕਮੀ ਦਾ ਪਤਾ ਲੱਗ ਜਾਂਦਾ।
ਜੀ ਜੀ ਜੀ।
ਹੁਣ ਜਿਸ ਤਰ੍ਹਾਂ ਇਹ ਬੇਅਦਬੀ ਦਾ ਕੀਤਾ, ਪਹਿਲਾਂ ਇਹ ਸ਼੍ਰੋਮਣੀ ਅਕਾਲੀ ਦਲ ਸਰਕਾਰ ਨੇ ਵੀ ਕੀਤਾ ਸੀ 2016 ਚ।
ਜੀ ਜੀ
ਗੱਲ ਕਰ ਉਹਨਾਂ ਨੇ ਉਦੋਂ ਕੱਲਾ ਗੁਰੂ ਗ੍ਰੰਥ ਸਾਹਿਬ ਦਾ ਕਰਤਾ, ਜਿਹੜੇ ਹੋਰ ਧਾਰਮਿਕ ਪਵਿੱਤਰ ਗ੍ਰੰਥ ਨੇ ਉਹਨਾਂ ਦਾ ਵਿੱਚ ਨਾਂ ਨਹੀਂ ਪਾਇਆ। ਇਸ ਕਰਕੇ ਜਿਹੜਾ ਉਹ ਸੈਂਟਰ ਸਰਕਾਰ ਵੱਲੋਂ ਬਿੱਲ ਹੈ ਜਿਹੜਾ ਉਹ ਪੇਸ਼ ਪਾਸ ਨਹੀਂ ਕੀਤਾ ਗਿਆ, ਕਿਉਂਕਿ ਜਿਹੜਾ ਹਿੰਦੁਸਤਾਨ ਹੈ ਇਹਦੇ ਵਿੱਚ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਨੇ।
ਜੀ ਜੀ ਜੀ
ਇਹ ਸਾਡੇ ਧਰਮ ਨਿਰਪੱਖਤਾ ਹੈਗੀ ਹੈ, ਸਾਰੇ ਧਰਮਾਂ ਨੂੰ ਬਰਾਬਰ ਸਤਿਕਾਰ ਹੈ। ਜਿੱਥੇ ਇੱਕ ਧਰਮ ਦੀ ਗੱਲ ਆ ਜਾਂਦੀ ਹੈ ਤਾਂ ਆਟੋਮੈਟਿਕਲੀ ਉੱਥੇ ਜਿਹੜੇ ਦੂਸਰੇ ਹੋਰ ਧਰਮ ਹੁੰਦੇ ਨੇ ਉਹਨਾਂ ਦਾ ਵੀ ਉਹਦੇ ਨਾਲ ਮਤਲਬ ਸੰਬੰਧਿਤ ਬਣ ਜਾਂਦਾ। ਅਕਾਲੀ ਦਲ ਵਾਲਿਆਂ ਨੇ ਥੋੜਾ ਜਿਹਾ ਉਦੋਂ ਬਸ ਗਲਤ ਕੀਤਾ ਵੀ ਕੱਲਿਆ ਮਤਲਬ ਨਾ ਪਾਤਾ, ਇਸ ਕਰਕੇ ਥੋੜਾ ਉਦੋਂ ਕਾਨੂੰਨ ਉਹ ਜਿਹੜਾ ਬਣਨ ਤੋਂ ਰਹਿ ਗਿਆ। ਉਸ ਤੋਂ ਬਾਅਦ ਫਿਰ ਕੈਪਟਨ ਸਾਹਿਬ ਨੇ ਵੀ ਕੀਤਾ।
ਜੀ
ਕੈਪਟਨ ਸਾਹਿਬ ਵਾਲੇ ਕਾਨੂੰਨ ਦੇ ਵਿੱਚ ਇਹਨਾਂ ਨੇ ਨਾਂ ਤਾਂ ਹੋਰ ਪਾਤੇ, ਥੋੜਾ ਜਿਹਾ ਵਿੱਚ ਫੇਰ ਕਾਨੂੰਨ ਦੇ ਵਿੱਚ ਥੋੜੀ ਜੀ ਕਿਤੇ ਮਿਸਅੰਡਰਸਟੈਂਡਿੰਗ ਰਹਿ ਗਈ, ਇਸ ਕਰਕੇ ਉਹ ਵੀ ਜਿਹੜਾ ਕੈਪਟਨ ਸਾਹਿਬ ਵਾਲਾ ਕਾਨੂੰਨ ਸੀ 2018 ਚ, ਉਹ ਵੀ ਕਾਨੂੰਨ ਪਾਸ ਹੋਣ ਤੋਂ ਰਹਿ ਗਿਆ। ਹੁਣ ਤੀਜੀ ਵਾਰ ਹੈ, ਮਤਲਬ ਕਿਉਂਕਿ ਹੁਣ ਜਿਹੜੇ ਉਹ ਸੀਗੇ ਉਹ ਪਹਿਲਾਂ ਕਿਸੇ ਕਾਨੂੰਨ ਦੇ ਵਿੱਚ ਸੋਧ ਵਾਸਤੇ ਸੀ ਕਾਨੂੰਨ, ਇਹ ਇੱਕ ਨਵਾਂ ਕਾਨੂੰਨ ਹੈ।
ਜੀ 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 ਜੀ।
ਮਤਲਬ ਇਸ ਕਰਕੇ ਇਹਦੀਆਂ ਪੂਰੀਆਂ ਉਮੀਦਾਂ ਨੇ ਵੀ ਜਿਹੜਾ ਇਹ ਕਾਨੂੰਨ ਹੈ ਇਹ ਪਾਸ ਹੋਊਗਾ। ਪਾਸ ਹੋਣ ਤੋਂ ਬਾਅਦ ਜਿਹੜੀਆਂ ਇਸ ਤਰ੍ਹਾਂ ਦੀਆਂ ਬੇਅਦਬੀ ਦੀਆਂ ਘਟਨਾਵਾਂ ਨੇ, ਚਾਹੇ ਉਹ ਗੁਰੂ ਗ੍ਰੰਥ ਸਾਹਿਬ ਦੀ ਹੈ, ਚਾਹੇ ਬਾਈਬਲ ਪਵਿੱਤਰ ਬਾਈਬਲ ਦੀ ਹੈ, ਚਾਹੇ ਭਾਗਵਤ ਗੀਤਾ ਦੀ ਹੈ, ਚਾਹੇ ਕੁਰਾਨ ਸ਼ਰੀਫ ਦੀ ਹੈ, ਮਤਲਬ ਕਿਸੇ ਦੀ ਵੀ, ਜੇ ਹੋਰ ਧਰਮ ਨੇ ਉਹਨਾਂ ਦੀ ਧਾਰਮਿਕ ਗ੍ਰੰਥ ਨੇ, ਕਿਸੇ ਦੀ ਵੀ ਬੇਅਦਬੀ ਨਾ ਹੋਵੇ ਤੇ ਜੇ ਕੋਈ ਬੇਅਦਬੀ ਕਰਦਾ ਹੈ ਤਾਂ ਮਤਲਬ ਉਹਨੂੰ ਜਿਹੜੀ ਸਖਤ ਸਜ਼ਾ ਘੱਟ ਤੋਂ ਘੱਟ 10 ਸਾਲ ਦੀ ਸਜ਼ਾ, ਵੱਧ ਤੋਂ ਵੱਧ ਉਮਰ ਕੈਦ ਤੱਕ ਦਾ ਪ੍ਰਾਵਧਾਨ ਆ ਇਸ ਦੇ ਵਿੱਚ। ਇਹਦੇ ਵਿੱਚ ਇੱਕ ਦੋ ਥੋੜ੍ਹੀਆਂ ਜਿਹੀਆਂ ਹੈਗੀਆਂ ਨੇ, ਮਤਲਬ ਜਿਹੜੀ ਇਨਕੁਆਰੀ, ਬੇਅਦਬੀ ਦੀ ਇਨਕੁਆਰੀ ਕਰਨੀ ਹੈ, ਉਹ ਮਤਲਬ ਇੱਕ ਡੀਐਸਪੀ ਪੱਧਰ ਦੇ ਅਫਸਰ ਨੇ ਕਰਨੀ ਹੈ।
ਜੀ
ਕਈ ਵਾਰੀ ਕੀ ਹੁੰਦਾ ਵੀ ਪੁਲਿਸ ਦੇ ਉੱਤੇ ਨਾ ਸਰਕਾਰਾਂ ਦਾ ਜਾਂ ਰਾਜਨੀਤਿਕ ਲੋਕਾਂ ਦਾ ਪ੍ਰੈਸ਼ਰ ਹੁੰਦਾ ਹੈ, ਮਤਲਬ ਇਸ ਦੇ ਵਿੱਚ ਥੋੜ੍ਹੀ ਜਿਹੀ ਅਮੈਂਡਮੈਂਟ ਕਰਕੇ ਮਤਲਬ ਜਿਹੜੀ ਇਹ ਇਨਕੁਆਰੀ ਹੈ ਉਹ ਕਿਸੇ ਰਿਟਾਇਰ ਜੱਜ ਤੋਂ ਜਾਂ ਮਤਲਬ ਕਿਸੇ ਹੋਰ ਏਜੰਸੀ ਤੋਂ ਕਰਵਾਈ ਦਾ ਹੁੰਦਾ, ਤਾਂ ਮਤਲਬ ਇੱਕ ਟਾਈਮ ਬਾਉਂਡ, ਜੇ ਟਾਈਮ ਬਾਉਂਡ ਹੋਊਗਾ, ਕਿਉਂਕਿ ਜਿਹੜੀ 2015 ਵਾਲੀ ਬੇਅਦਬੀ ਹੈ ਉਹ ਹਜੇ ਤਾਈਂ ਚੱਲੀ ਜਾਂਦੀ ਹੈ, ਉਹਦਾ ਚਲਾਨ ਨਹੀਂ ਪੇਸ਼ ਹੋਇਆ, ਉਹਦੀ ਇਨਕੁਆਰੀ ਨਹੀਂ ਮਤਲਬ ਕੰਪਲੀਟ ਹੋ ਰਹੀ।
ਜੀ ਹਾਂਜੀ ਹਾਂਜੀ,
ਜਿਹੜਾ ਇੰਨਾ ਸਮਾਂ ਹੈਗਾ, ਇਹਦੇ ਨਾਲ ਜਦੋਂ ਸਮਾਂ ਜ਼ਿਆਦਾ ਬੀਤ ਜਾਂਦਾ ਫਿਰ ਜਿਹੜਾ ਇਨਸਾਫ ਮਿਲਦਾ ਉਹ ਵੀ ਮਤਲਬ ਬੇਇਨਸਾਫ ਦੇ ਕਿਸਮ ਦੀ ਹੋਈ ਹੁੰਦੀ ਹੈ। ਮਤਲਬ ਲੋਕਾਂ ਦਾ ਜਿਹੜਾ ਇਨਸਾਫ ਹੈ ਚਾਹੁੰਦੇ ਹੁੰਦੇ ਆ, ਉਹਨਾਂ ਦਾ ਵਿਸ਼ਵਾਸ ਹੈ ਥੋੜਾ ਜਿਹਾ ਨਾ ਫਿਰ ਉਹ ਮੱਠਾ ਪੈ ਜਾਂਦਾ।
ਕਿਉਂਕਿ ਤੁਹਾਨੂੰ ਯਾਦ ਹੋਣਾ ਬਹਿਬਲ ਕਲਾਂ ਗੋਲੀਕਾਂਡ ਜਿੱਥੇ ਬੇਅਦਬੀ ਹੋਈ ਸੀ, ਉੱਥੋਂ ਲੋਕ ਬੜੇ ਨਿਰਾਸ਼ ਨੇ। ਉਹ ਕਹਿੰਦੇ ਵੀ ਤੁਹਾਡੇ ਲਈ ਗੱਲ ਵੀ ਹਜੇ ਤਾਂ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਕਹਿੰਦੇ ਨਾ ਤੁਸੀਂ ਨਵੇਂ ਕਾਨੂੰਨ ਪਾਸ ਹੋਣ ਦੇ ਰਹੇ ਹੋ। ਚਲੋ ਡਾਕਟਰ ਸਾਹਿਬ, ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜੇਕਰ ਵਿਰੋਧੀਆਂ ਨੂੰ ਕੋਈ ਤਰਕ ਨਰਕ ਹੈ, ਸਰਕਾਰ ਦੇ ਬਿੱਲ ਨਹੀਂ ਪਸੰਦ, ਤਾਂ ਉਹ ਸਰਕਾਰ ਨਾਲ ਬਹਿ ਕੇ ਜਾਂ ਲਿਖ ਕੇ ਗੱਲ ਦੇ ਸਕਦੇ ਨੇ ਸਪੀਕਰ ਸਾਹਿਬ ਨੂੰ ਵੀ ਇਹ ਬਿੱਲ 'ਚ ਇਹ ਪਾਸ ਇਹ ਸਹੀ ਕਰੋ, ਤਾਂ ਗੱਲ ਨੂੰ ਖਤਮ ਕੀਤਾ ਜਾ ਸਕਦਾ। ਪਰ ਇੱਥੇ ਤਾਂ ਗੱਲ ਸੈਸ਼ਨ 'ਚ ਖਤਮ ਹੀ ਨਹੀਂ ਹੁੰਦੀ, ਇੱਥੇ ਤਾਂ ਗੱਲ ਵੱਧਦੀ ਵੱਧਦੀ ਵੱਧ ਰਹੀ ਹੈ।
ਦੇਖੋ ਜੀ, ਗੱਲ ਉਹ ਜਿੱਦੀ ਗੱਲ ਤੇ ਵੱਧ, ਇਹ ਤਾਂ ਮਤਲਬ ਵਿਧਾਨ ਸਭਾ ਇੱਕ ਇਹੋ ਜਿਹਾ ਪਵਿੱਤਰ ਮੰਦਿਰ ਹੀ ਹੁੰਦਾ, ਜਿੰਨਾ ਇੱਥੇ ਵੱਧ ਡਿਸਕਸ਼ਨ ਹੁੰਦੀ ਹੈ ਉਹਦਾ ਕੋਈ ਸਾਰਥਕ ਨਤੀਜਾ ਕੱਢਣਾ ਚਾਹੀਦਾ ਉਹਦੇ ਵਿਰੋਧੀ ਧਿਰ ਨੂੰ ਵੀ ਤੇ ਰਾਜ ਕਰਦੀ ਸਰਕਾਰ ਨੂੰ ਵੀ, ਮਤਲਬ ਕਿਉਂਕਿ ਜਿਹੜਾ ਬੇਅਦਬੀਆਂ ਦਾ ਮੁੱਦਾ ਇਹ ਬਹੁਤ ਹੀ ਸੰਵੇਦਨਸ਼ੀਲ ਮੁੱਦਾ ਹੈ।
ਜੀ
ਇਸ ਦੇ ਵਿੱਚ ਪੰਜਾਬ ਦੇ, ਹਿੰਦੁਸਤਾਨ ਦੇ ਵਿੱਚ, ਪੰਜਾਬ ਦੇ ਵਿੱਚ ਕਿਤੇ ਵੀ ਮਤਲਬ ਕੋਈ ਵੀ ਕਿੱਡੀ ਤੋਂ ਵੱਡੀ ਤੋਂ ਵੱਡੀ ਮੰਦਭਾਗੀ ਘਟਨਾ ਵੀ ਵਾਪਰ ਸਕਦੀ ਹੁੰਦੀ ਹੈ। ਇਸ ਕਰਕੇ ਮਤਲਬ ਜਿਹੜਾ ਇਹ ਬੇਅਦਬੀ ਦਾ ਕਾਨੂੰਨ ਹੈ ਇਹ ਬੜਾ ਸੋਚ ਸਮਝ ਕੇ ਤੇ ਉਸਾਰੂ ਬਹਿਸ ਤੋਂ ਬਾਅਦ ਪਾਸ ਕਰਕੇ ਮਾਨਯੋਗ ਸਾਡੇ ਗਵਰਨਰ ਸਾਹਿਬ ਕੋਲੇ ਭੇਜਿਆ ਜਾਣਾ ਚਾਹੀਦਾ। ਸੰਭਾਵਨਾ ਹੈਗੀ ਹੈ, ਅਕਾਲ ਤਖਤ ਸਾਹਿਬ ਤੋਂ ਵੀ ਥੋੜਾ ਜਿਹਾ ਇਸ਼ਾਰੇ ਹੋ ਰਹੇ ਨੇ ਵੀ ਕਾਨੂੰਨ ਇਹ ਪਾਸ ਹੋਊਗਾ, ਉੱਥੇ ਵੀ ਮਤਲਬ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਜਿਹੜੇ ਇਹ ਬੜੇ ਲੰਮੇ ਸਮੇਂ ਤੋਂ ਮਤਲਬ ਮੰਗ ਸੀਗੀ ਬੇਅਦਬੀ ਦੇ ਕਾਨੂੰਨ ਦੀ, ਉਹ ਅੱਜ ਜਿਹੜਾ ਵੀ ਪੂਰਾ ਹੋਣ ਜਾ ਰਿਹਾ ਹੈਗਾ।
ਜੀ ਜੀ
ਇਸ ਕਰਕੇ ਮਤਲਬ ਵਿਰੋਧੀ ਧਿਰਾਂ ਵੀ ਇਹਦੇ ਤੇ ਫੂਕ ਫੂਕ ਕੇ ਕਦਮ ਧਰ ਰਹੀਆਂ ਨੇ ਤੇ ਸਰਕਾਰ ਵੀ ਪੂਰਾ ਉਹ ਕਰ ਰਹੀ ਹੈ ਤਾਂ ਕਿ ਮਤਲਬ ਕਿਤੇ ਕੋਈ ਗਲਤੀ ਨਾ ਰਹਿ ਜੇ, ਕਿਤੇ ਕੋਈ ਗਲਤ ਸ਼ਬਦ ਨਾ ਬੋਲੇ ਜਾਵੇ, ਕਿਤੇ ਸਾਡਾ ਕਾਨੂੰਨ ਵੰਡ ਕੰਨਿਓ ਕਾਨੂੰਨ ਮਤਲਬ ਇੱਕ ਖਰੜਾ ਨਾ ਰਹਿ ਜੇ। ਇਹ ਸਾਰੇ ਦਿਲਾਂ ਦੇ ਵਿੱਚ ਮਤਲਬ ਇੱਕ ਚਿੰਤਾ ਹੈਗੀ, ਜਿਹੜਾ ਹਰ ਇੱਕ ਮੈਂਬਰ ਹੈ ਉਹ ਵਧੀਆ ਮਤਲਬ ਬੋਲ ਕੇ ਵਧੀਆ ਉਹਦਾ ਸੁਧਾਰ ਦੇ ਵਾਸਤੇ ਜੇ ਕਿਤੇ ਉਹਨੂੰ ਲੱਗਦਾ ਸੁਝਾਅ ਦੇ ਕੇ ਇਹ ਕਾਨੂੰਨ ਨੂੰ ਪਾਸ ਕੀਤਾ ਜਾਊਗਾ।
ਮੈਂ ਤੁਹਾਨੂੰ ਦੱਸ ਦੇਣਾ ਕਿ ਐਸਜੀਪੀਸੀ ਦੇ ਵੱਲੋਂ, ਯਾਨੀ ਕਿ ਐਡਵੋਕੇਟ ਧਾਮੀ ਨੇ 4 ਦਿਨ ਪਹਿਲਾਂ ਇੱਕ ਲੈਟਰ ਦਿੱਤੀ ਸੀ, ਕੁਲਤਾਰ ਸੰਧਵਾਂ ਨੂੰ ਭੇਜੀ ਗਈ ਸੀ ਵਿਧਾਨ ਸਭਾ ਭਗਵੰਤ ਮਾਨ ਦੇ ਰਾਹੀਂ, ਵੀ ਘੱਟੋ ਘੱਟ ਜਿਹੜੀ ਬੇਅਦਬੀ ਦੀ ਸਜ਼ਾ ਉਹ ਮੌਤ ਹੋਣੀ ਚਾਹੀਦੀ ਹੈ ਸਾਡੇ ਹਿਸਾਬ ਨਾਲ। ਬਾਕੀ ਤੁਸੀਂ ਦੇਖੋ, ਉਹਨਾਂ ਨੇ ਵੀ ਗੱਲ ਕਹੀ, ਕਹਿੰਦੇ ਵੀ ਜੇਕਰ ਕੋਈ ਸਜ਼ਾ ਨਹੀਂ ਨਿਸ਼ਚਿਤ ਹੋਏਗੀ ਤਾਂ ਫਿਰ ਬੇਅਦਬੀਆਂ ਰੁਕਣ ਦਾ ਨਾਮ ਲੈਣਗੀਆਂ ਨਹੀਂ। ਔਰ ਤੁਹਾਨੂੰ ਦੱਸ ਦੇਣਾ ਕਿ ਬੀਤੇ ਕੱਲ ਵੀ ਅੰਮ੍ਰਿਤਸਰ ਦਰਬਾਰ ਸਾਹਿਬ ਨੂੰ ਉਡਾਉਣ ਦੀ ਕਿਸੇ ਧਮਕੀ ਦਿੱਤੀ ਮੇਲ ਤੇ। ਦੱਸੋ, ਇਹ ਲੋਕ ਅਜਿਹੇ ਕੰਮ ਕਰ ਰਹੇ ਨੇ ਡਾਕਟਰ ਸਾਹਿਬ ਅੱਜ।
ਨਹੀਂ ਦੇਖੋ ਜੀ, ਇਹ ਗੱਲ ਗਲਤ ਮਤਲਬ ਨਹੀਂ ਦੇਣੀ ਚਾਹੀਦੀ ਸੀ, ਗਲਤ ਕੀਤਾ।
ਜੀ
ਜੇ ਕੋਈ ਦੋਸ਼ੀ ਫੜਿਆ ਜਾਂਦਾ ਤਾਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਹੈ ਜੋ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਜਿਹੜੇ ਧਾਰਮਿਕ ਸਥਾਨ ਹੁੰਦੇ ਨੇ ਇਹ ਸਭ ਦੇ ਵਾਸਤੇ ਇਹ ਇੱਕ ਬਰਾਬਰ ਹੁੰਦੇ ਨੇ ਤੇ ਲੋਕਾਂ ਦੀ ਆਸਥਾ ਹੈ ਜਿਹੜੀ ਉਹ ਇਹਦੇ ਨਾਲ ਜੁੜੀ ਹੁੰਦੀ ਹੈ।
ਜੀ ਜੀ
ਇਸ ਕਰਕੇ ਮਤਲਬ ਜੋ ਕੋਈ ਦੋਸ਼ੀ ਹੈ ਉਹਦੇ ਤਾਂ ਫਿਰ ਗੱਲ ਉੱਥੇ ਆ ਜਾਂਦੀ ਹੈ ਸਰ ਵੀ ਇਹਦੇ ਵਿੱਚ ਸਿਆਸਤ ਭਾਰੂ ਹੋ ਜਾਂਦੀ ਹੈ।
ਜੀ ਜੀ ਜੀ
ਜਿਹੜਾ ਬੇਅਦਬੀ ਦਾ ਕੰਮ ਹੁੰਦਾ ਹੈ ਜਾਂ ਉਦੋਂ ਮਤਲਬ ਖਾਸ ਕਰਕੇ ਜਦੋਂ ਸਿੱਖਾਂ ਦੀ ਸਰਕਾਰ ਆਪਦੇ ਆਪ ਨੂੰ ਕਹਾਉਣ ਵਾਸਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁੰਦੀ ਹੈ, ਉਦੋਂ ਬੇਅਦਬੀਆਂ ਨੂੰ ਜਿਹੜੀਆਂ ਘਟਨਾਵਾਂ ਨੇ ਉਦੋਂ ਵੱਧ ਹੁੰਦੀਆਂ ਨੇ।
ਜੀ
ਇਸ ਕਰਕੇ ਮਤਲਬ ਲੋਕਾਂ ਦੇ ਮਨਾਂ ਦੇ ਵਿੱਚ ਕਈ ਕਿਸਮ ਦੇ ਸ਼ੰਕੇ ਪੈਦਾ ਹੋ ਜਾਂਦੇ ਨੇ।
ਜੀ
ਉਹ ਸ਼ੰਕਿਆਂ ਨੂੰ ਦੂਰ ਕਰਨ ਵਾਸਤੇ ਕਾਨੂੰਨ ਦੇ ਵਿੱਚ ਕੀ ਹੈ, ਕਾਨੂੰਨ ਦੇ ਵਿੱਚ ਜੇ ਕੋਈ ਮਤਲਬ ਇਸ ਤਰ੍ਹਾਂ ਦਾ ਦੋਸ਼ੀ ਪਾਇਆ ਜਾਂਦਾ ਵੀ ਜਿਹਦਾ ਹੱਥ ਹੈ ਬੇਅਦਬੀ ਕਰਾਉਣ ਦੇ ਵਿੱਚ, ਕਿਸੇ ਦੀ ਮਨਸਾ, ਸਿਆਸੀ ਮਨਸਾ ਦੇ ਨਾਲ ਉਹ ਕਿਸੇ ਮਤਲਬ ਬੰਦੇ ਨੂੰ ਖਰੀਦ ਕੇ ਜਾਂ ਆਪਦਾ ਰਸੂਖ ਵਰਤ ਕੇ ਜਾਂ ਸਿਆਸੀ ਜਾਂ ਕੋਈ ਹੋਰ ਡੰਡਾ ਵਰਤ ਕੇ ਮਤਲਬ ਬੇਅਦਬੀ ਕਰਵਾ ਦਿੰਦਾ, ਉਹ ਬੰਦਾ ਵੀ ਦੋਸ਼ੀ ਹੈ ਜਿਹੜਾ ਬਰਾਬਰ ਹੋਣਾ ਚਾਹੀਦਾ।
ਹਾਂਜੀ ਹਾਂਜੀ
ਇਹ ਇੱਕ ਕਾਨੂੰਨ ਦੇ ਵਿੱਚ ਬਹੁਤ ਵੱਡੀ ਮੱਦ ਇਹਨਾਂ ਨੇ ਦਾਖਲ ਕੀਤੀ ਹੈ, ਜਿਹੜਾ ਮਤਲਬ ਇਸ ਬਾਰੇ ਸੋਚਣ ਵਾਲਾ ਵੀ ਬੰਦਾ ਜਿਹੜਾ ਉਹ 100 ਵਾਰੀ ਸੋਚੂਗਾ ਵੀ ਕਿਤੇ ਆਪਾਂ ਵੀ ਇਸ ਦੇ ਲਪੇਟੇ ਵਿੱਚ ਆ ਸਕਦੇ ਹਾਂ, ਕਿਉਂਕਿ ਪਹਿਲਾਂ ਬੇਅਦਬੀ ਦੇ ਜਿਹੜੇ ਕਾਨੂੰਨ ਇਹ ਕੇਸ ਸੀਗੇ, ਕਾਫੀ ਕੇਸ ਨੇ, 8-9 ਹਜ਼ਾਰ ਕੇਸ ਹੈ ਹਿੰਦੁਸਤਾਨ ਦੇ ਵਿੱਚ।
ਜੀ ਜੀ
ਇਹਦੇ ਵਿੱਚ ਜਿਹੜੀ ਕਨਵਿਕਸ਼ਨ ਦਰ ਹੈ ਉਹ ਸਿਰਫ 25% ਨੂੰ ਹੋਈ ਹੈ।
ਜੀ।
200 ਬੰਦਿਆਂ ਤੋਂ ਮਤਲਬ ਜਿਹੜੀ ਇਹਦੇ ਕੇਸ ਚੱਲੇ ਨੇ, ਹਾਲੇ ਤੱਕ ਚਲਾਨ ਵੀ ਨਹੀਂ ਪੇਸ਼ ਹੋਏ।
ਡਾਕਟਰ ਸਾਹਿਬ ਜਾਂਚ ਸਹੀ ਨਹੀਂ ਹੁੰਦੀ। ਕਈ ਵਾਰ ਇਹ ਕਹਿੰਦਾ ਮੰਦਬੁੱਧੀ ਹੈ ਜੀ, ਇਹ ਤਾਂ ਪਾਗਲ ਸੀਗਾ, ਇਹਨੇ ਐਵੇਂ ਜਾਣ ਕੇ ਕਰਤਾ, ਅੱਗੋਂ ਤੋਂ ਨਹੀਂ ਕਰੇਗਾ, ਪੰਚਾਇਤ ਛਡਾ ਕੇ ਲੈ ਜਾਂਦੀ ਹੈ। ਕਈ ਕੇਸ ਐਵੇਂ ਨਿਕਲੇ ਨੇ, ਜਿਵੇਂ ਤੁਸੀਂ ਸਹੀ ਕਿਹਾ 75 ਤਾਂ ਨਹੀਂ, ਮੈਂ ਤਾਂ ਕਹਾਂਗਾ 95% ਕੇਸ ਹੀ ਇਦਾਂ ਦੇ ਹੁੰਦੇ ਜਿਹੜੇ ਬੇਅਦਬੀਆਂ ਕਰਦੇ ਆ, ਉਹ ਬਾਅਦ ਚੋਂ ਮੰਦਬੁੱਧੀ ਦਿਖਾ ਦਿੱਤੇ ਜਾਂਦੇ ਆ ਔਰ ਪੁਲਿਸ ਕਹਿੰਦੀ ਜਾਂਚ ਕਰਾਂਗੇ, ਜਾਂਚ ਤੋਂ ਬਾਅਦ ਉਹ ਬੰਦੇ ਦਾ 2-4 ਦਿਨ ਬਾਅਦ ਕੋਈ ਪਤਾ ਹੀ ਨਹੀਂ ਲੱਗਦਾ ਕੀ ਬਣਿਆ ਕੀ ਨਹੀਂ ਬਣਿਆ, ਯਾਨੀ ਅੱਜ ਤੱਕ ਕੋਈ ਸਾਹਮਣੇ ਆਇਆ ਨਹੀਂ ਹੈ ਜਿਹਨੂੰ ਕੋਈ ਠੋਸ ਸਜ਼ਾ ਮਿਲੀ ਹੋਵੇ।
ਦੇਖੋ ਜੀ, ਇਹ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਨੂੰ ਕ੍ਰਿਮੀਨਲ ਕੇਸ ਮਤਲਬ ਐਲਾਨਤਾ ਜਿਹੜਾ ਕਿ ਅਨਬੇਲੇਬਲ ਹੈ, ਜਿਹੜਾ ਮਤਲਬ ਨਾ ਤਾਂ ਇਹਦੇ ਚ ਸਮਝੌਤਾ ਦੀ ਕੋਈ ਗੁੰਜਾਇਸ਼ ਹੈ ਤੇ ਨਾ ਹੀ ਇਹਦੇ ਵਿੱਚ ਛੇਤੀ ਜ਼ਮਾਨਤ ਹੁੰਦੀ ਹੈ।
ਜੀ
ਕਾਨੂੰਨ ਤਾਂ ਇੱਥੋਂ ਤੱਕ ਦੀ ਪ੍ਰਾਵਧਾਨ ਹੈਗਾ ਵੀ ਜਿਹੜੇ ਬੰਦੇ ਦੇ ਉੱਤੇ ਪਰਚਾ ਦਰਜ ਹੋ ਗਿਆ, ਜਿਹਨੂੰ ਸਜ਼ਾ ਹੋ ਗਈ, ਉਹਨੂੰ ਪੈਰੋਲ ਵੀ ਨਹੀਂ ਮਿਲਣੀ ਚਾਹੀਦੀ। ਮਤਲਬ ਇੱਥੋਂ ਤਾਂ ਇੰਨੀਆਂ ਇਦੋਂ ਹੋਰ ਸਖਤ, ਇੱਕ ਬੰਦੇ ਨੂੰ 20 ਸਾਲ ਦੀ ਮੰਨ ਲਓ ਸਜ਼ਾ ਹੁੰਦੀ ਹੈ, ਉਹ 20 ਸਾਲ ਲਗਾਤਾਰ ਇੱਕ ਥਾਂ ਤੇ ਹੀ ਟਾਈਮ ਗੁਜ਼ਾਰਦਾ, ਬਹੁਤ ਵੱਡੀ ਗੱਲ ਹੈ। ਮਤਲਬ ਇਦੋਂ ਵੱਧ ਹੋਰ ਕੀ ਹੋ ਸਕਦਾ ਹੁੰਦਾ ਹੈ। ਮੌਤ ਦੀ ਸਜ਼ਾ ਸਭ ਤੋਂ ਵੱਡੀ ਗੱਲ ਤਾਂ ਸਾਰੇ ਦੇ ਵਿੱਚ ਇਨਕੁਆਰੀ ਦੀ ਹੁੰਦੀ ਹੈ ਵੀ ਇੱਕ ਤਾਂ ਇਨਕੁਆਰੀ ਹੋਵੇ ਟਾਈਮ ਬਾਉਂਡ, ਵੀ 30 ਦਿਨਾਂ ਦੇ ਵਿੱਚ ਵਿੱਚ ਇੱਕ ਜਿਹੜਾ ਡੀਐਸਪੀ ਆ ਉਹਨੂੰ 30 ਦਿਨ ਦਿੱਤੇ ਜਾਣ, ਉਹ ਆਪਦੀ ਜਿਹੜੀ ਸਿੱਟ ਬਣਾਉਂਦੇ ਆ, 30 ਦਿਨਾਂ 'ਚ ਰਿਜ਼ਲਟ ਮਿਲੇ।
ਜੀ।
ਜੇ ਇਨਵੈਸਟੀਗੇਸ਼ਨ ਦੀ ਟੀਮ ਪੂਰੀ ਇਨਵੈਸਟੀਗੇਟ ਨਹੀਂ ਕਰਦੀ, ਉਹਨਾਂ ਨੂੰ ਸਮਾਂ ਹੋਰ ਚਾਹੀਦਾ ਤਾਂ ਐਸਐਸਪੀ ਨੂੰ ਚਾਹੀਦਾ ਵੀ ਉਹ 15 ਦਿਨ ਦੇ ਸਕਦਾ। ਜੇ ਉਸ ਤੋਂ ਬਾਅਦ ਫੇਰ ਵੀ ਕੋਈ 10-5 ਦਿਨ ਦੀ ਜ਼ਰੂਰਤ ਹੈ ਤਾਂ ਇਕੱਲੇ ਮਾਨਯੋਗ ਡੀਜੀਪੀ ਸਾਹਿਬ ਕੋਲੇ ਮਤਲਬ ਇਹ ਹੋਣੀ ਪਾਵਰ ਹੋਣੀ ਚਾਹੀਦੀ ਹੈ ਵੀ ਇਕੱਲੇ ਉਹੀ ਟਾਈਮ ਦੇ ਸਕਦੇ ਆ, ਹੋਰ ਕੋਈ ਅਫਸਰ ਟਾਈਮ ਨਹੀਂ ਦੇ ਸਕਦਾ। ਫੇਰ ਮਤਲਬ ਜਿਹੜੀਆਂ ਇਹ ਚੀਜ਼ਾਂ ਨੇ ਇਹਨਾਂ ਨੂੰ ਨੱਥ ਕਾਫੀ ਹੱਦ ਤੱਕ ਪੈ ਸਕਦੀ ਹੈ।
ਡਾਕਟਰ ਸਾਹਿਬ, ਨਸ਼ਿਆਂ ਦੇ ਮੁੱਦੇ ਤੁਹਾਨੂੰ ਕੀ ਲੱਗਦਾ ਕੋਈ ਹੋਰ ਨਵਾਂ ਕਾਨੂੰਨ ਆ ਸਕਦਾ ਅੱਜ?
ਹੈ ਜੀ?
ਨਸ਼ਿਆਂ ਦੇ ਮੁੱਦੇ ਤੇ ਕੋਈ ਨਵਾਂ ਕਾਨੂੰਨ ਆ ਸਕਦਾ ਅੱਜ?
ਹਾਂਜੀ, ਆ ਸਕਦਾ। ਦੇਖੋ, ਸਰਕਾਰ ਮਤਲਬ ਬਹੁਤ ਹੀ ਜਿਹੜੇ ਫਰਾਖ ਦਿਲੀ ਨਾਲ ਕਹਿ ਲਈਏ, ਬਹੁਤ ਹੀ ਸਟ੍ਰਿਕਟ ਐਕਸ਼ਨ ਦੇ ਨਾਲ ਇਹਦੇ ਉੱਤੇ ਕਾਰਵਾਈ ਕਰ ਰਹੀ ਹੈ। ਯੁੱਧ ਦੇਖੋ ਕਿੱਦਾਂ ਦਾ ਚੱਲ ਰਿਹਾ, ਲਗਭਗ 135-40 ਦਿਨ ਹੋ ਗਏ, ਹਜ਼ਾਰਾਂ ਮੁੰਡਿਆਂ ਦੇ ਉੱਤੇ ਪਰਚੇ ਦਿੱਤੇ ਗਏ ਨੇ, ਤਸਕਰਾਂ ਦੇ ਉੱਤੇ। ਇਦੋਂ ਵੱਧ ਗੱਲ ਕਰ ਇਹਦੇ ਵਿੱਚ ਥੋੜਾ ਜਿਹਾ ਇਹ ਹੈ ਸੋਢੀ ਸਾਹਿਬ ਵੀ ਜਿਹੜਾ ਇਹਦਾ ਮੈਂ ਰੋਜ਼ਾਨਾ ਕਹਿਣਾ ਹੁੰਦਾ ਵੀ ਜਿਹੜਾ ਇਹਦਾ ਕਾਨੂੰਨ ਹੈ ਜਿਹੜਾ ਠੀਕ ਹੈ, ਸਰਕਾਰਾਂ ਵਿਧਾਨ ਸਭਾ ਦੇ ਵਿੱਚ ਇਹ ਜੋ ਵੀ ਆਪਦੀ ਪਾਸ ਕਰ ਸਕਦੀਆਂ ਨੇ ਕਰਨ।
ਜੀ ਜੀ
ਗੱਲ ਕਰ ਜਿਹੜੇ ਇਹਦੇ ਅਸਲ ਜਿਹੜੀ ਪੁਆੜੇ ਦੀ ਜੜ ਹੈ ਉਹ ਤਾਂ ਉਹ ਨੋਟੀਫਿਕੇਸ਼ਨ 2941 ਹੈ, ਜਿਹੜਾ ਸਰਦਾਰ ਮਨਮੋਹਨ ਸਿੰਘ ਨੇ 2009 ਦੇ ਵਿੱਚ ਪਾਸ ਕੀਤਾ ਸੀ, 18/11/2009 ਨੂੰ ਕੀਤਾ ਸੀ ਪਾਸ, ਜਿਹੜਾ ਉਹ ਮਤਲਬ ਉਹ ਸਾਡੇ ਹਿੰਦੁਸਤਾਨ ਦੇ ਉੱਤੇ ਤੇ ਸਾਡੇ ਪੰਜਾਬ ਦੇ ਉੱਤੇ ਮਤਲਬ ਜਿਹੜਾ ਨਸ਼ੇ ਦਾ ਧੱਬਾ ਲੱਗ ਰਿਹਾ। ਜੇ ਉਹ ਕਾਨੂੰਨ ਦੇ ਵਿੱਚ ਅਮੈਂਡਮੈਂਟ ਹੋ ਕੇ ਆਪਾਂ ਮਾਨਯੋਗ ਸ੍ਰੀ ਵਾਜਪਾਈ ਸਾਹਿਬ ਵਾਲਾ ਕਾਨੂੰਨ ਪਾਸ ਕੀਤਾ ਜਾਵੇ, ਜਿਹੜਾ 2001 ਚ ਉਹਨਾਂ ਨੇ ਕੀਤਾ ਸੀਗਾ, 1055 ਨੋਟੀਫਿਕੇਸ਼ਨ 20/10/2001 ਨੂੰ ਪਾਸ ਕੀਤਾ ਸੀਗਾ, ਜੇ ਉਹ ਉਸੇ ਨੂੰ ਰਿਵਰਸ ਕੀਤਾ ਜਾਵੇ ਤਾਂ ਜਿਹੜਾ ਕਾਫੀ ਮਸਲਾ ਹੈ ਉਹ ਹੱਲ ਹੋ ਜੇ ਤੇ ਨਜਾਇਜ਼ ਪਰਚੇ ਪੈਣੋਂ ਹਟ ਜਾਣ। ਤੇ ਜੋ ਵੀ ਪਾਰਟੀਆਂ ਨੇ ਜਾਂ ਜੋ ਵੀ ਸਰਕਾਰਾਂ ਦੇ ਪੁਲਿਸਾਂ ਨੇ ਜਾਂ ਐਨਸੀਬੀ, ਇਹਨਾਂ ਨੂੰ ਫਿਰ ਕੰਮ ਕਰਕੇ ਮਤਲਬ ਇਹਨੂੰ ਦਿਖਾਉਣਾ ਪਿਆ ਕਰੇ, ਨਾ ਕਿ ਕਿਸੇ ਨੂੰ ਫੜ ਕੇ ਉਹਦੇ ਉੱਤੇ ਜਿਹੜਾ ਪਲਾਂਟਡ ਨਸ਼ੇ ਦੇ ਪਰਚੇ ਨੇ ਉਹ ਨਾ ਪੈਣ।
ਡਾਕਟਰ ਸਾਹਿਬ, ਮੈਂ ਤੁਹਾਨੂੰ ਇੱਕ ਅਪਡੇਟ ਦੇ ਦੇਣਾ, ਮੈਂ ਤੁਹਾਨੂੰ ਇਹਦਾ ਸਕਰੀਨਸ਼ਾਟ ਹੀ ਭੇਜਾਂਗਾ ਬਾਅਦ ਚੋਂ। ਇੱਕ ਮਦਰਾਸ ਹਾਈ ਕੋਰਟ ਦੇ ਸਾਬਕਾ ਜੱਜ ਨੇ, ਉਹਨਾਂ ਨੇ ਮੰਗ ਕੀਤੀ ਹੈ ਸੁਪਰੀਮ ਕੋਰਟ ਤੋਂ ਵੀ ਜਿਹੜੇ ਪਿਛਲੇ 10-12 ਸਾਲ 'ਚ ਪਰਚੇ ਪਏ ਨੇ ਭਾਰਤ ਦੇ ਵਿੱਚ, ਪੂਰੇ ਭਾਰਤ ਦੀ ਗੱਲ ਕੀਤੀ ਹੈ, ਇਕੱਲੇ ਐਨਡੀਪੀਐਸ ਨਹੀਂ, ਪੂਰੇ ਕ੍ਰਾਈਮ ਦੇ ਜਿੰਨੇ ਵੀ ਪਰਚੇ ਪਏ ਨੇ ਉਹਨਾਂ ਦੀ ਦੁਬਾਰਾ ਤੋਂ ਜਾਂਚ ਕੀਤੀ ਜਾਏ, ਉਹ ਪਰਚੇ ਚੈੱਕ ਕੀਤੇ ਜਾਣ ਕਿ ਉਹ ਸਹੀ ਸੀ ਜਾਂ ਗਲਤ ਸੀ, ਚਾਹੇ ਉਹ ਗੈਂਗਸਟਰਵਾਦ ਸੀ ਚਾਹੇ ਕੋਈ ਪਰਚਾ ਸੀ। ਤਾਂ ਹੋ ਸਕਦਾ ਉਹਦੇ ਉੱਪਰ ਵੀ ਅਗਲੇ ਹਫਤੇ ਤਰੀਕ ਮਿਲ ਚੁੱਕੀ ਹੈ।
ਨਹੀਂ ਨਹੀਂ, ਦੇਖੋ ਜੀ, ਚੰਗੀ ਗੱਲ, ਮਤਲਬ ਜੇ ਇਹਨਾਂ ਦੀ ਇਨਕੁਆਰੀ ਹੋਵੇ ਤਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਛਣ ਸਕਦਾ ਹੈ। ਅਸੀਂ ਧੰਨਵਾਦ ਕਰਦੇ ਹਾਂ ਉਸ ਮਾਨਯੋਗ ਜੱਜ ਸਾਹਿਬਾਨ ਦੇ ਜਿਨ੍ਹਾਂ ਨੇ ਮਤਲਬ ਇਸ ਤਰ੍ਹਾਂ ਦਾ ਜਿਹੜਾ ਸੁਝਾਅ ਦਿੱਤਾ ਹੈ। ਗੱਲ ਕਰ ਵੀ ਜੋ ਵੀ ਮਤਲਬ ਇਹ ਹੁੰਦਾ ਨਾ ਜਿਹੜਾ ਪਲੰਦਾ ਤਿਆਰ ਕੀਤਾ ਜਾਂਦਾ, ਇਹਦੇ ਵਿੱਚ ਕਾਫੀ ਊਣਤਾਈਆਂ ਹੁੰਦੀਆਂ ਨੇ, ਇਸ ਕਰਕੇ ਜੇ ਇਹਨਾਂ ਦੀ ਜਾਂਚ ਹੈ ਚੰਗੀ ਤਰ੍ਹਾਂ ਹੋਵੇ ਤਾਂ ਮਤਲਬ ਜਿਹੜਾ ਦੇਸ਼ ਦੇ ਉੱਤੋਂ ਨਸ਼ੇ ਦਾ ਧੱਬਾ ਹੈ ਉਹ ਬੜਾ ਲਹਿ ਸਕਦਾ।
ਚਲੋ
ਤੇ ਜਿਹੜੇ ਲੋਕ ਨੇ ਡਰ ਦੇ ਮਾਹੌਲ ਦੇ ਵਿੱਚ ਰਹਿੰਦੇ ਨੇ ਤੇ ਪਾਵਰਾਂ ਦਿੱਤੀਆਂ ਹੋਈਆਂ ਨੇ, ਕਿਸੇ ਨੂੰ ਵੀ ਜੇ ਕੋਈ ਆਵਾਜ਼ ਬੁਲੰਦ ਕਰਦਾ ਉਹਦੇ ਉੱਤੇ ਪਰਚਾ ਦੇ ਕੇ ਉਹਨੂੰ ਅੰਦਰ, ਫਿਰ ਇਹ ਜਿਹੜੇ ਇਹ ਰੀਤ ਚਲਾਈ ਹੋਈ ਹੈ ਇਹ ਰੀਤ ਖਤਮ ਹੋ ਸਕਦੀ।
ਡਾਕਟਰ ਸਾਹਿਬ, ਮੈਂ ਮੁੱਦੇ ਦੇ ਅੰਤ ਤੇ ਆਨਾ, ਕੀ ਅੱਜ ਬੇਅਦਬੀ ਬਿੱਲ ਪਾਸ ਹੋ ਸਕਦਾ ਹੈ? ਲੱਗ ਰਿਹਾ ਹੋਏਗਾ ਕਿ ਨਹੀਂ?
ਹਾਂਜੀ, ਦੇਖੋ ਹੋਣੇ ਚਾਹੀਦੇ ਨੇ ਜੀ, ਦੋਨੇ ਮੁੱਦੇ ਨੇ ਜਿਹੜੇ ਬੜੇ ਸੰਵੇਦਨਸ਼ੀਲ ਨੇ।
ਜੀ
ਇੱਕ ਸਾਡੇ MLA ਸਾਹਿਬਾਨ ਨੇ ਆਵਾਰਾ ਪਸ਼ੂਆਂ ਦਾ ਵੀ ਉਹਦੇ ਚ ਮੁੱਦਾ ਚੱਕਤਾ। ਸਭ ਤੋਂ ਪਹਿਲਾਂ ਸਾਡੇ ਜਿਹੜੇ ਤੇਜ਼ ਦੌੜਾਕ ਦੁਨੀਆ ਦੇ ਮਤਲਬ ਫੌਜਾ ਸਿੰਘ ਜੀ ਸੀ, ਉਹ ਚੜ੍ਹਾਈ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਭੇਟ ਕੀਤੀ ਹੈ ਤੇ ਅਸੀਂ ਵੀ ਮਤਲਬ ਸ਼ਰਧਾਂਜਲੀ ਦਿੰਦੇ ਹਾਂ ਤੇ ਪ੍ਰਮਾਤਮਾ ਅੱਗੇ ਇਹ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ ਤੇ ਉਹਨਾਂ ਦੀ ਜਿਹੜੀ ਵਿਛੜੀ ਰੂਹ ਹੈ ਉਹਨੂੰ ਸ਼ਾਂਤੀ।
ਜੀ ਜੀ ਹਾਂ ਜੀ, 104 ਸਾਲ ਦੀ ਉਮਰ ਸੀ। ਡਾਕਟਰ ਸਾਹਿਬ ਦੇਖੋ, ਘਰ ਦੇ ਬਾਹਰ ਉਹ ਟਹਿਲ ਰਹੀ ਸੀ ਜਦੋਂ ਇੱਕ ਕਾਰ ਸਵਾਰ ਨੇ ਉਹਨਾਂ ਨੂੰ ਟੱਕਰ ਮਾਰਤੀ ਪਿੱਛੋਂ। ਤੇ ਹਾਂ,
ਹਾਂਜੀ, ਉਹ ਬਜ਼ੁਰਗ ਬੰਦੇ ਸੀ, 114 ਸਾਲ ਦੀ ਏਜ ਆ ਦੇਖੋ।
ਮੈਰਾਥਨ ਦੇ ਬਹੁਤ ਤਗੜੇ ਪਲੇਅਰ ਨੇ, ਕਿਸੇ ਸਮੇਂ ਭਾਰਤ ਦੇ ਵੱਲੋਂ ਰਿਪਰੈਜ਼ੈਂਟ ਵੀ ਕਰ ਚੁੱਕੇ ਸੀ।
ਹਾਂਜੀ, ਮਤਲਬ ਵਿਧਾਨ ਸਭਾ ਦੇ ਵਿੱਚ ਤਾਂ ਹੀ ਫਿਰ ਸ਼ਰਧਾਂਜਲੀ ਭੇਟ ਹੋਈ ਹੈ, ਨਹੀਂ ਤਾਂ ਜੀ ਆਪਣੇ ਵਰਗੇ ਇੱਥੇ 29 ਮਰਦੇ ਨੇ।
ਜੀ ਜੀ,
ਕੌਣ ਵਿਧਾਨ ਸਭਾ 'ਚ ਜੇ ਕੋਈ ਕੁਰਬਾਨੀ ਕੀਤੀ ਸੀ ਦੇਸ਼ ਵਾਸਤੇ ਤੇ ਨਾਮਣਾ ਖੱਟਿਆ ਸੀ, ਆਪਣਾ ਏਰੀਏ ਦਾ ਨਾਮ ਉੱਚਾ ਕੀਤਾ ਸੀ।
ਥੋੜ੍ਹਾ ਜਿਹਾ ਤੁਸੀਂ ਵਧਾਈ ਵੀ ਦੇ ਦਿਓ ਸ਼ਰਮਾ ਜੀ ਨੂੰ, ਤੁਹਾਨੂੰ ਦੱਸਿਆ ਸੀ, ਤੁਸੀਂ ਵਧਾਈ ਵੀ ਨਹੀਂ ਦਿੱਤੀ ਉਹਨਾਂ ਦੇ ਵਿਆਹ ਦੀ।
ਅੱਛਾ ਜੀ, ਸ਼ਰਮਾ ਜੀ ਨੂੰ ਵਧਾਈ ਦਿੰਦੇ ਆ ਜੀ, ਧੰਨਵਾਦ ਬਹੁਤ ਬਹੁਤ।
ਮੈਂ ਲਾਈਵ ਦੇ ਵਿੱਚ ਹੀ ਕਹਿ ਰਿਹਾ।
ਅਸੀਂ ਤਾਂ ਆਪਾਂ ਕਹਿੰਦੇ ਆ ਵੀ ਆਪਾਂ ਤਾਂ ਕਹਿੰਦੇ ਆ ਜੀ ਮਤਲਬ ਇਹਨਾਂ ਨੂੰ ਵਧੀਆ ਜਿਹੜੀ ਸਿਹਤਯਾਬ ਰਹਿਣ ਤੇ ਬੁਲੰਦੀਆਂ ਹੋਰ ਛੂਹਣ ਤੇ ਪ੍ਰਮਾਤਮਾ ਇਹਨਾਂ ਦੇ ਤੰਦਰੁਸਤ ਰੱਖੇ ਜੀ।
ਹਾਂ
ਇਹੀ ਮਤਲਬ ਆਪਾਂ ਪ੍ਰਮਾਤਮਾ ਅੱਗੇ ਕਾਮਨਾ ਕਰਦੇ ਹਾਂ।
ਚਲੋ ਡਾਕਟਰ ਸਾਹਿਬ, ਆਪਾਂ ਮੁੱਦੇ ਤੇ ਵੀ ਗੱਲਬਾਤ ਕੀਤੀ, ਆਪਾਂ ਆਪਣੇ ਪਰਸਨਲ ਟਾਕ ਵੀ ਕਰਕੇ ਵਿੱਚ, ਤੇ ਅੱਜ ਦੇ ਤੁਸੀਂ ਸਾਡੇ ਨਾਲ ਲਾਈਵ 'ਚ ਜੁੜੇ, ਮੈਂ ਤੁਹਾਡਾ ਇਸ ਦੇ ਲਈ ਆਪਣੇ ਵੱਲੋਂ ਤੇ ਚੈਨਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਸਰ।
ਧੰਨਵਾਦ।
ਸੋ ਦੋਸਤੋ, ਸਾਡਾ ਜਿਹੜਾ ਅੱਜ ਦਾ ਵਿਸ਼ਾ ਸੀਗਾ ਉਹ ਇਹ ਸੀ ਕਿ ਅੱਜ ਵਿਧਾਨ ਸਭਾ ਦੇ ਵਿੱਚ ਬੇਅਦਬੀਆਂ ਦੇ ਮੁੱਦੇ ਨੂੰ ਲੈ ਕੇ ਹੁਣ ਬਹਿਸ ਸ਼ੁਰੂ ਹੋ ਚੁੱਕੀ ਹੈ ਦੁਬਾਰਾ, ਜੋ ਸਾਡੇ ਕੋਲ ਅਪਡੇਟ ਆਈ ਹੈ। ਤੇ ਸਭ ਤੋਂ ਪਹਿਲਾਂ ਅੱਜ ਜਦੋਂ ਸ਼ੁਰੂ ਹੋਈ ਹੈ ਕਾਰਵਾਈ ਸਦਨ ਦੀ, ਤਾਂ ਜਿਹੜੇ ਸਾਬਕਾ ਫੌਜਾ ਸਿੰਘ ਸੀਗੇ ਸਾਡੇ ਦੌੜਾਕ ਮੈਰਾਥਨ ਦੇ, ਜਿਨ੍ਹਾਂ ਦੀ ਕਿ ਕੱਲ੍ਹ ਇੱਕ ਹਾਦਸੇ ਦੇ ਵਿੱਚ ਮੌਤ ਹੋਣ ਦੀ ਦੁਖਦਾਈ ਖਬਰ ਸਾਹਮਣੇ ਆਈ, ਪਹਿਲਾਂ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਹੈ ਕਿਉਂਕਿ ਉਹ ਭਾਰਤ ਨੂੰ ਰੀਪ੍ਰੈਜ਼ੈਂਟ ਕਰ ਚੁੱਕੇ ਸੀ ਮੈਰਾਥਨ ਦੇ ਵਿੱਚ। ਹਾਲਾਂਕਿ ਜਿਹੜੀ ਉਹਨਾਂ ਦਾ ਮੌਤ ਦਾ ਕਾਰਨ ਉਹ ਇੱਕ ਸੜਕੀ ਹਾਦਸਾ ਦੱਸਿਆ ਗਿਆ, ਕਾਰ ਨੇ ਟੱਕਰ ਮਾਰ ਦਿੱਤੀ ਹੈ। ਤੇ ਉਸ ਤੋਂ ਬਾਅਦ ਜਦੋਂ ਕਾਰਵਾਈ ਆਰੰਭ ਹੋਈ ਹੈ ਤਾਂ ਵਿਰੋਧੀ ਧਿਰ ਨੇ ਇਹ ਕਿਹਾ ਕਿ ਬਿੱਲ ਪਾਸ ਕਰਨ ਦੇ ਸਾਨੂੰ ਕੋਈ ਉਹ ਦਿੱਕਤ ਨਹੀਂ ਹੈ, ਪਰ ਸਾਨੂੰ ਦੱਸਿਆ ਜੇ ਇਸ ਬਿੱਲ ਦੇ ਵਿੱਚ ਕੁਝ ਕਮੀਆਂ ਨੇ ਉਹ ਠੀਕ ਹੋਣਗੀਆਂ। ਹੁਣ ਉਸ ਤੇ ਸੰਧਵਾਂ ਸਾਹਿਬ ਨੇ ਭਗਵੰਤ ਮਾਨ ਸਰਕਾਰ ਤੋਂ ਜਵਾਬ ਮੰਗਿਆ ਕਿ ਸਾਨੂੰ ਜਲਦੀ ਹੀ ਜਵਾਬ ਦਿਓ, ਸੈਸ਼ਨ ਅਸੀਂ ਅੱਜ ਖਤਮ ਕਰਨਾ ਹੈ। ਸੋ ਦੋਸਤੋ, ਦੇਖਦੇ ਹਾਂ ਅੱਜ ਦੁਪਹਿਰ ਤੱਕ ਇਹ ਹੋ ਸਕਦਾ ਕਿ ਬੇਅਦਬੀ ਬਿੱਲ ਪਾਸ ਹੋ ਜਾਏਗਾ, ਕਿਉਂਕਿ ਹੁਣ ਜਦੋਂ ਵਿਰੋਧੀ ਧਿਰ ਨਾਲ ਰਲ ਗਏ ਨੇ, ਸਾਰੇ ਇਕੱਠੇ ਹੋ ਗਏ ਨੇ, ਤਾਂ ਬਿੱਲ ਅੱਜ ਪਾਸ ਹੋਣਗੇ, ਇੱਕ ਨਸ਼ਿਆਂ ਦਾ ਤੇ ਇੱਕ ਬੇਅਦਬੀ ਦਾ। ਸੋ ਦੋਸਤੋ, ਕੀ ਅਪਡੇਟ ਆਏਗੀ ਤੁਹਾਨੂੰ ਸਭ ਤੋਂ ਪਹਿਲਾਂ ਨਸ਼ਰ ਕਰੇਗਾ aone punjabi TV, ਤੇ ਤੁਸੀਂ ਉੱਤਾ ਦੇਖੋ aone punjabi TV 'ਚ ਆ ਰਹੀਆਂ ਬਾਕੀ ਦੀਆਂ ਖਬਰਾਂ, ਤੇ ਮੈਂ ਤੁਹਾਡੇ ਨਾਲ ਜਲਦੀ ਜੁੜਾਂਗਾ ਕੋਈ ਹੋਰ ਲਾਈਵ ਦਾ ਪ੍ਰੋਗਰਾਮ ਲੈ ਕੇ। ਉਦ ਤੱਕ ਤੁਸੀਂ ਦੇਖੋ aone punjabi tv। ਤੇ ਦੋਸਤੋ, ਫਿਲਹਾਲ ਦੇ ਲਈ ਮੈਨੂੰ ਦਿਓ ਇਜਾਜ਼ਤ।